ਜਿਸ ਹੋਣੇ ਤਕਰੀਬਨ 20 ਮਿੰਟ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੱਡੀ ਜਿਹੜੀ ਐ ਸਕੋਰਪੀਓ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਵਾ ਗੱਡੀ ਵੀ ਜਿਹੜੀ ਐ ਉਹ ਪਾਰਟੀ ਖਾਦੀ ਹੋਈ ਸੀ ਤੇ ਮੋਟਰਸਾਈਕਲ ਵੀ ਜਿਹੜਾ ਵਾ ਕਾਫੀ ਨੁਕਸਾਨ ਪਹੁੰਚੀ ਆ ਜਿਹੜੇ ਜ਼ਖਮੀ ਹੋਏ ਆ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ ਗੱਡੀ ਫੜ ਗਿਆ ਗੱਡੀ ਜਿਹੜੀ ਐ ਉਸ ਵੇਰਕੇ ਸਾਈਡ ਤੋਂ ਆ ਰਹੀ ਸੀ ਪਰਲੀ ਸਾਈਡ ਤੇ ਅਚਾਨਕ ਕੋਈ ਗੱਡੀ ਦਾ ਟਾਇਰ ਲੱਥ ਗਿਆ ਜਾਂ ਫੜ ਗਿਆ ਇਹਦੇ ਬਾਰੇ ਅਜੇ ਮਤਲਬ ਕਿ ਮਕੈਨੀਕਲ ਰਿਪੋਰਟਾਂ ਨਹੀਂ ਆਈਆਂ ਜਸ ਹੋਣੇ ਤਕਰੀਬਨ 20 ਮਿੰਟ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੱਡੀ ਜਿਹੜੀ ਐ ਸਕੋਰਪੀਓ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਵਾ ਜੋ ਮੈਂ ਆਪਣੇ ਤੰਬੀਸ਼ਪ ਸਰਾਂ ਸੁਵਿਧਾ ਜਿਹੜੇ ਮੌਕੇ ਤੇ ਪੁੱਜਾਂ ਵਾ ਗੱਡੀ ਵੀ ਜਿਹੜੀ ਐ ਉਹ ਪਾਰਟੀ ਖਾਦੀ ਹੋਈ ਸੀ ਤੇ ਮੋਟਰਸਾਈਕਲ ਵੀ ਜਿਹੜਾ ਵਾ ਕਾਫੀ ਟੁੱਟੜ ਪਨ ਹੋਈ ਆ ਜਿਹੜੇ ਜ਼ਖਮੀ ਹੋਏ ਆ ਉਹਨਾਂ ਨੂੰ ਹਸਪੀਟਲ ਪੁਜਾ ਦਿੱਤਾ ਗਿਆ ਵਾ ਏਸੀ ਸ਼ਮ ਸਿੰਘ ਵੱਲੋਂ ਜਿਹੜਾ ਵਾ ਸਕਾਟ ਪਾਸ ਤੋਂ ਵੀਡਰ ਕੋਲ ਜੀ ਭੇਜਿਆ ਗਿਆ ਵਾ ਤੇ ਪਲੱਸ ਦੂਜੇ ਇੱਕ ਜਿਹੜਾ ਜ਼ਖਮੀ ਦੂਜਾ ਵਾ ਉਹ ਹੋਰ ਹਸਪੀਟਲ ਕਿ ਜਾ ਗਿਆ ਜੀ ਇਲਾਜ ਵਾਸਤੇ ਹੁਣ ਗਾਂ ਉਹਨਾਂ ਦੇ ਸਥਿਤੀ ਦੇ ਬਤਲ ਕਿਵੇਂ ਲੱਗਣ ਦੇ ਕਾਰਜਾਂ ਵਿੱਚ ਲੈਂਦੀ ਜਾਊ ਸਰ ਗੱਡੀ ਦੀ ਹੈ ਜੀ ਗੱਡੀ ਕਿਹੜੀ ਸੇਗਾ ਦੁਆਰੇ ਗੱਡੀ ਫਟ ਗਿਆ ਗੱਡੀ ਜਿਹੜੀ ਆ ਉਸ ਵੇਰਕੇ ਸਾਈਡ ਤੋਂ ਆ ਰਹੀ ਸੀ ਪਰਲੀ ਸਾਈਡ ਤੇ ਅਚਾਨਕ ਕੋਈ ਗੱਡੀ ਦਾ ਟਾਇਰ ਲੱਥ ਗਿਆ ਜਾਂ ਫਟ ਗਿਆ ਇਹਦੇ ਬਾਰੇ ਅਜੇ ਮਤਲਬ ਕਿ ਮਕੈਨਿਕਲ ਰਿਪੋਰਟਾਂ ਨਹੀਂ ਆਈਆਂ ਇਹ ਜ਼ਰੂਰ ਹੈ ਵੀ ਡਗੜੀ ਦਾ ਟਾਇਰ ਫਟਣ ਕਰਕੇ ਲੱਥ ਗਿਆ ਸੀ ਠੀਕ ਹੈ ਨਾ ਉਹ ਕਿੰਨੇ ਬੰਦੇ ਬੈਠੇ ਸੀ ਗੱਡੀ ਦੇ ਵਿੱਚ ਜੀ ਅਜੀਤਨ ਸਭੇ ਤੋਂ ਤੋਰੀ ਚਲ ਰਹੀ ਆ ਮੇਰਾ ਹਾਲ ਜਿਹੜੇ ਆ ਇੱਕ ਜਣਾ ਮੋਟਰਸਾਈਕਲ ਤੇ ਇੱਕ ਜਣਾ ਗੱਡੀ ਦੇ ਵਿੱਚ ਪਤਲਾ ਲੱਗਾ ਵੀ ਜਿਹੜਾ ਜ਼ਖਮੀ ਕਰਾਇਆ ਹੋਇਆ ਵਾ ਜਮ ਹਸਪੀਟਲ ਪਹੁੰਚਾਇਆ ਹੋਇਆ ਜਨਤਰਾਣੀ ਤੋਂ ਪਿੱਛੇ ਜਿਹੜੀ ਜੋਹਰਲਾ ਸਾਹਮਣੇ ਉਹਨਾਂ ਦੇ ਮੁਤਾਬਕ ਰਹੀ